ਦਸ ਦਸ ਬਾਰਾਂ ਬਾਰਾਂ ਕਿਲੋਮੀਟਰ ਤੱਕ ਸਮਰਾਲੇ ਨੂੰ ਆਉਂਦੀਆਂ ਸਾਰੀਆਂ ਸੜਕਾਂ ਹਾਲੇ ਬਲੌਕ ਸੀ। ਇਹਦਾ ਮਤਲਬ ਵੀ ਕਿਸਾਨਾਂ 'ਚ ਹਾਲੇ ਸਰਕਾਰ ਵਿਰੁੱਧ ਇੰਨਾ ਗੁੱਸਾ ਹੈ ਲੈਂਡ ਪੂਲਿੰਗ ਪਾਲਿਸੀ ਦਾ। ਮੁੱਖ ਮੰਤਰੀ ਸਾਡਾ ਉਲਟਾ ਸਿੱਧਾ ਬੋਲੀ ਜਾਂਦਾ ਹੈ, ਉਹਨੂੰ ਇਹ ਦੱਸਣਾ ਸੀ ਵੀ ਐਸਕੇਐਮ 'ਚ ਜਾਨ ਹੈ ਔਰ ਤੂੰ ਕੁਝ ਵੀ ਨਹੀਂ। ਜਿੱਥੇ ਮੋਦੀ ਨੇ ਪੰਦਰਾਂ ਅਗਸਤ ਨੂੰ ਐਡਾ ਵੱਡਾ ਝੂਠ ਬੋਲਿਆ ਭਈ ਮੇਰੀ ਮੈਂ ਕਿਸਾਨਾਂ ਦੇ ਨਾਲ ਖੜ੍ਹਾ, ਕੰਧ ਵਾਂਗ ਖੜ੍ਹਾ, ਤਾਂ ਦੋ ਤਾਰੀਖ ਨੂੰ ਅਸੀਂ ਫੈਸਲਾ ਕਰਤਾ ਵੀ ਇਸ ਮੁੱਖ ਮੰਤਰੀ ਦਾ ਘਰ ਘੇਰਨਾ। ਉਹ ਅਸੀਂ ਉਹਨਾਂ ਨੂੰ ਪਿੰਡਾਂ 'ਚ ਜਵਾਬ ਦੇਵਾਂਗੇ ਜਿਹੜਾ ਉਹਨਾਂ ਨੇ ਕਿਹਾ ਸਾਮ ਦਾਮ ਦੰਡ ਭੇਦ, ਸਵਾਲ ਜਵਾਬ, ਲੜਾਈ ਝਗੜੇ, ਅਸੀਂ ਕੁਝ ਵੀ ਕਰਾਂਗੇ, ਅਸੀਂ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਜਿੱਤਣੀ ਹੈ।
ਮੌਜ ਨਾਲ ਲੈਂਡ ਅਕਵਾਇਰ ਕਰਕੇ ਉਹਨਾਂ ਨੂੰ ਮਤਲਬ ਕਹਿ ਤਾ ਘਰੋਂ ਬਾਹਰ ਨਿਕਲੋ। ਇਹ ਲੋਕਾਂ ਤੋਂ ਗੱਲ ਬਰਦਾਸ਼ਤ ਨਹੀਂ ਹੋਈ। ਵਿੱਚ ਮੱਕੀ ਤੇ, ਕਣਕ ਤੇ, ਸੋਇਆਬੀਨ ਤੇ, ਦੁੱਧ ਤੇ ਜੇ ਇਹੋ ਜਿਹਾ ਕੋਈ ਟੈਕਸ ਮੁਕਤ ਵਪਾਰ ਕਰਦੇ ਨੇ ਤਾਂ ਡਟਵਾਂ ਵਿਰੋਧ ਕੀਤਾ ਜਾਊਗਾ।
ਆ ਵੀ ਕੋਈ ਅ, ਸਾਡੀ ਮੰਗ ਨਹੀਂ ਸੀ ਸਾਡੀ ਕੋਈ ਅਕਵਾਇਰ ਕਰਨ ਦੀ ਪੂਲ ਪਿੰਡ ਕੇ, ਇਹ ਤਾਂ ਉੱਪਰੋਂ ਆ ਕੇ ਡਿੱਗ ਗਿਆ, ਸਾਡੀਆਂ ਜ਼ਮੀਨਾਂ ਦਾ ਹੀ ਅਟੈਕ ਹੋ ਗਿਆ। ਹਾਲੇ ਮਾਫੀ ਨਹੀਂ ਮੰਗਦੇ, ਹਾਲੇ ਵੀ ਢਿੱਡ 'ਚ ਰੱਖਦੇ ਆ ਕੋਈ ਗੱਲ ਵੀ ਕਿਵੇਂ ਨਾ ਕਿਵੇਂ ਟੇਢੇ ਤਰੀਕੇ ਨਾਲ ਕਰੀਏ।
ਉਹ ਭਾਰਤ ਸਰਕਾਰ ਨੂੰ ਅਸੀਂ ਕਹਿ ਰਹੇ ਹਾਂ ਵੀ ਇਹੋ ਜਿਹਾ ਕੁਛ ਨਾ ਕਰੇ, ਨਹੀਂ ਤਾਂ ਅਸੀਂ ਸਾਰੇ ਦੇਸ਼ ਲੈਵਲ ਤੇ ਇੱਕ ਵੱਡਾ ਅੰਦੋਲਨ ਭਾਰਤ ਸਰਕਾਰ ਨੂੰ ਵੀ ਕਰਾਂਗੇ। ਤੇ ਜੇ ਨਹੀਂ ਘਬਰਾਉਣਗੇ ਤਾਂ ਜੇ ਅੱਜ ਵੀ ਨਹੀਂ ਪਤਾ ਲੱਗਦਾ ਵੀ ਲੋਕ ਕਿਵੇਂ ਆਏ ਨੇ, ਫਿਰ ਸਰਕਾਰਾਂ ਨੂੰ ਚਪੇਟੇ ਤਾਂ ਲੱਗੀ ਉਹ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਣਾ ਸਵਾਗਤ ਕਰਦਾ ਹਾਂ। ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਸਮਰਾਲਾ ਦੇ ਵਿੱਚ ਇੱਕ ਮਹਾ ਰੈਲੀ ਜਿਹੜੀ ਹੈ ਉਹ ਰੱਖੀ ਗਈ, ਜਿਸ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਸੀਗਾ ਕਿ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ ਉਹ ਰੱਦ ਕਰਵਾਉਣ ਨੂੰ ਲੈ ਕੇ ਜਿੱਤ ਰੈਲੀ ਦਾ ਜਿਹੜਾ ਨਾਮ ਹੈ ਇਸ ਰੈਲੀ ਨੂੰ ਦਿੱਤਾ ਗਿਆ। ਬੇਸ਼ੱਕ ਇਹ ਰੈਲੀ ਜਿਹੜੀ ਹੈ ਲੈਂਡ ਪੂਲਿੰਗ ਪਾਲਿਸੀ ਉਸ ਨੂੰ ਰੱਦ ਕਰਵਾਉਣ ਤੋਂ ਹੋਣ ਤੋਂ ਪਹਿਲਾਂ ਤੋਂ ਐਲਾਨ ਕਰ ਦਿੱਤਾ ਸੀ ਇਸ ਰੈਲੀ ਦਾ, ਪਰ ਫਿਰ ਵੀ ਉਸ ਤੋਂ ਬਾਅਦ ਜਗ੍ਹਾ ਜਗ੍ਹਾ ਦੇ ਉੱਤੇ ਲੈਂਡ ਪੂਲਿੰਗ ਪਾਲਿਸੀ ਪਾਲਿਸੀ ਦਾ ਵਿਰੋਧ ਕੀਤਾ ਜਾ ਰਿਹਾ ਸੀ, ਚਾਹੇ ਉਹ ਜਿਨ੍ਹਾਂ ਦੀ ਜ਼ਮੀਨ ਜਿਹੜੀ ਐਕਵਾਇਰ ਕੀਤੀ ਜਾਣੀ ਸੀ ਉਹਨਾਂ ਲੋਕਾਂ ਦੇ ਵੱਲੋਂ, ਚਾਹੇ ਉਹ ਕਿਸਾਨ ਯੂਨੀਅਨ ਹੋਣ ਉਹਨਾਂ ਦੇ ਵੱਲੋਂ ਵੀ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਸੀ। ਟਰੈਕਟਰ ਮਾਰਚ ਤੱਕ ਜਿਹੜਾ ਕੀਤਾ ਗਿਆ ਸੀਗਾ ਤਾਂ ਕਿ ਜਿਹੜੀ ਜ਼ਮੀਨ ਹੈ ਅਸੀਂ ਐਕਵਾਇਰ ਨਹੀਂ ਹੋਣ ਦੇਣੀ। ਉਸ ਨੂੰ ਲੈ ਕੇ ਅੱਜ ਇੱਕ ਵੱਡਾ ਇਕੱਠ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਸਮਰਾਲਾ ਦੇ ਵਿੱਚ ਰੱਖਿਆ ਗਿਆ, ਜਿੱਥੇ ਸੰਯੁਕਤ ਕਿਸਾਨ ਮੋਰਚੇ ਦੇ ਤਮਾਮ ਲੀਡਰ ਜਿਹੜੇ ਨੇ, ਚਾਹੇ ਉਹ ਬਲਵੀਰ ਸਿੰਘ ਰਾਜੇਵਾਲ ਹੋਣ, ਚਾਹੇ ਉਹ ਹਰਿੰਦਰ ਸਿੰਘ ਲੱਖੋਵਾਲ ਹੋਣ, ਚਾਹੇ ਉਹ ਦਰਸ਼ਨਪਾਲ ਸਿੰਘ ਹੋਣ, ਚਾਹੇ ਉਸ ਤੋਂ ਇਲਾਵਾ ਜਿਹੜੇ ਰੁਲਦੂ ਸਿੰਘ ਮਾਨਸਾ ਨੇ ਉਹ ਹੋਣ, ਤਾਂ ਸਮੁੱਚੀ ਲੀਡਰਸ਼ਿਪ ਜਿਹੜੀ ਹੈ, ਜਿਹੜੇ ਆਗੂ ਨੇ ਸੰਯੁਕਤ ਕਿਸਾਨ ਮੋਰਚੇ ਦੇ ਉਹ ਪਹੁੰਚਦੇ ਨੇ। ਕਈ ਤਰ੍ਹਾਂ ਦਾ ਇਹ ਵੀ ਕਿਹਾ ਜਾ ਰਿਹਾ ਕਿ ਹੋਰ ਵੀ ਕਈ ਤਰ੍ਹਾਂ ਦੇ ਐਲਾਨ ਜਿਹੜੇ ਨੇ ਇਸ ਰੈਲੀ ਤੋਂ ਬਾਅਦ ਜਿਹੜੇ ਕੀਤੇ ਜਾਣਗੇ। ਗੱਲਬਾਤ ਕਰਾਂਗੇ ਸਾਰੇ ਆਗੂਆਂ ਦੇ ਨਾਲ, ਕੀ ਕਹਿਣਾ ਉਹਨਾਂ ਦਾ।
ਆਸ ਨਾਲੋਂ ਵੱਧ ਇਕੱਠ ਹੋਇਆ।
ਤੇ ਇਕੱਠ ਦਾ ਤਾਂ ਹਾਲ ਇਹ ਸੀ ਵੀ ਹਾਲੇ ਦਸ ਦਸ ਬਾਰਾਂ ਬਾਰਾਂ ਕਿਲੋਮੀਟਰ ਤੱਕ ਸਮਰਾਲੇ ਨੂੰ ਆਉਂਦੀਆਂ ਸਾਰੀਆਂ ਸੜਕਾਂ ਹਾਲੇ ਬਲੌਕ ਸੀ। ਲੋਕ ਬਹੁਤ ਸਾਰੇ ਇੱਥੇ ਪਹੁੰਚ ਹੀ ਨਹੀਂ ਸਕੇ ਔਰ ਇੱਥੇ ਜਿੰਨਾ ਅਸੀਂ ਪ੍ਰਬੰਧ ਕੀਤਾ ਸੀ, ਉਹ ਤੋਂ ਕਿਤੇ ਬਾਹਰ ਲੋਕੀ, ਉਨੇ ਹੀ ਲੋਕੀ ਬਾਹਰ ਸੀ ਔਰ ਮੰਡੀ 'ਚ ਮਨੁੱਖੇ ਮਨੁੱਖ ਦਿਖਾਈ ਦਿੰਦੇ ਸੀ। ਤੋ ਇਹਦਾ ਮਤਲਬ ਵੀ ਕਿਸਾਨਾਂ 'ਚ ਹਾਲੇ ਸਰਕਾਰ ਵਿਰੁੱਧ ਇੰਨਾ ਗੁੱਸਾ ਹੈ ਲੈਂਡ ਪੂਲਿੰਗ ਪਾਲਿਸੀ ਦਾ। ਅਤੇ ਅਸੀਂ ਸਰਕਾਰ ਜਿੱਥੇ ਜਿੱਤ ਰੈਲੀ ਇਹ ਰੱਖੀ ਸੀ, ਉੱਥੇ ਇਹ ਵੀ ਸਰਕਾਰ ਨੂੰ ਚੇਤਾਵਨੀ ਦੇਣ ਵਾਸਤੇ ਸੀ ਵੀ ਐਸ ਕੇ ਐਮ ਜਿਉਂਦਾ, ਜਿਹੜਾ ਮੁੱਖ ਮੰਤਰੀ ਸਾਡਾ ਉਲਟਾ ਸਿੱਧਾ ਬੋਲੀ ਜਾਂਦਾ, ਉਹਨੂੰ ਇਹ ਦੱਸਣਾ ਸੀ ਵੀ ਐਸ ਕੇ ਐਮ 'ਚ ਜਾਨ ਹੈ ਔਰ ਤੂੰ ਕੁਛ ਵੀ ਨਹੀਂ। ਇਸ ਐਸ ਕੇ ਐਮ ਨੇ ਮੋਦੀ ਨੂੰ ਝੁਕਾਇਆ ਅਤੇ ਤੂੰ ਕਿਸੇ ਬਾਗ ਦੀ ਮੂਲੀ ਨਹੀਂ। ਔਰ ਫਿਰ ਇਹ ਤੋਂ ਬਿਨਾਂ ਜਿਹੜਾ ਅੱਜ ਇੱਥੇ ਐਲਾਨ ਕੀਤੇ ਆ ਉਚੇਚੇ ਤੌਰ 'ਤੇ, ਉਹ ਸੀ ਵੀ ਹਾਲੇ ਵੀ ਫਰੀ ਟ੍ਰੇਡ ਐਗਰੀਮੈਂਟ ਦੀ ਗੱਲ ਸਰਕਾਰ ਦੀ ਅਮਰੀਕਾ ਨਾਲ ਅਤੇ ਵਿਕਸਿਤ ਦੇਸ਼ਾਂ ਨਾਲ ਚੱਲ ਰਹੀ ਹੈ। ਜਿੱਥੇ ਮੋਦੀ ਨੇ ਪੰਦਰਾਂ ਅਗਸਤ ਨੂੰ ਐਡਾ ਵੱਡਾ ਝੂਠ ਬੋਲਿਆ ਵੀ ਮੇਰੀ ਮੈਂ ਕਿਸਾਨਾਂ ਦੇ ਨਾਲ ਖੜ੍ਹਾ, ਕੰਧ ਵਾਂਗ ਖੜ੍ਹਾ, ਉੱਥੇ ਜ਼ਿਆਦਾ ਹੁਣ ਪਿਛਲੇ ਹਫ਼ਤੇ ਹੀ ਪੰਦਰਾਂ ਅਗਸਤ ਤੋਂ ਬਾਅਦ ਇਹਨਾਂ ਨੇ ਕਾਟਨ ਦੇ ਉੱਤੋਂ ਜਿਹੜੀ ਡਿਊਟੀ ਸੀ ਉਹ ਘਟਾ ਕੇ ਗਿਆਰਾਂ ਪਰਸੈਂਟ ਘਟਾ ਕੇ ਖੁੱਲ੍ਹ ਦੇ ਦਿੱਤੀ ਅਮਰੀਕਾ ਨੂੰ ਅਤੇ ਆਸਟ੍ਰੇਲੀਆ ਵਰਗੇ ਦੇਸ਼ਾਂ ਨੂੰ, ਔਰ ਉਹਨਾਂ ਦੀ ਇੰਪੋਰਟ ਕਾਟਨ ਦੀ ਸ਼ੁਰੂ ਹੋ ਗਈ। ਉਹਦੇ ਨਾਲ ਜਿਹੜੇ ਕਾਟਨ ਪੈਦਾ ਕਰਨ ਵਾਲੇ ਕਿਸਾਨ ਨੇ ਸਾਰੇ ਦੇਸ਼ ਦੇ, ਉਹ ਰੋਲ ਕੇ ਰੱਖ ਦਿੱਤੇ, ਮਾਰਕੀਟ 'ਚ ਰੇਟ ਕ੍ਰੈਸ਼ ਕਰ ਗਏ, ਅੱਜ ਕਿਸਾਨ ਰੁਲਦੇ ਨੇ। ਅੱਛਾ, ਇਸੇ ਤਰ੍ਹਾਂ ਛੱਬੀ ਔਰ ਸਤਾਈ ਨੂੰ ਅਮਰੀਕਾ ਦੀ ਟੀਮ ਫੇਰ ਨੈਗੋਸ਼ੀਏਸ਼ਨਸ ਕਰਨ ਆ ਰਹੀ ਹੈ। ਜੇ ਤੁਸੀਂ ਜਵਾਬ ਹੀ ਦੇ ਦਿੱਤਾ ਤਾਂ ਫਿਰ ਨੈਗੋਸ਼ੀਏਸ਼ਨਸ ਕਾਹਦੀਆਂ? ਇਹ ਇੱਦਾਂ ਦੇ ਲੋ ਭਰਮ ਪੈਦਾ ਕਰਕੇ ਲੋਕਾਂ ਨੂੰ ਮੂਰਖ ਨਾ ਬਣਾਓ। ਅਤੇ ਲੋਕ ਪੰਜਾਬ ਦੇ ਨਹੀਂ, ਸਾਰੇ ਦੇਸ਼ ਦੇ ਕਿਸਾਨ ਸਮਝਦੇ ਨੇ, ਅੱਜ ਤਿਆਰ ਨੇ। ਜੇ ਕਿਤੇ ਸਰਕਾਰ ਨੇ ਐਸੀ ਗਲਤੀ ਕਰ ਲਈ ਵੀ ਫਰੀ ਟ੍ਰੇਡ ਐਗਰੀਮੈਂਟ 'ਚ ਖੇਤੀ ਸੈਕਟਰ 'ਤੇ ਇਹਦੇ ਸਹਾਇਕ ਧੰਦੇ ਖੋਲ੍ਹ ਦਿੱਤੇ, ਤਾਂ ਇੱਕਦਮ ਇੱਕ ਵੱਡਾ ਕਿਸਾਨ ਅੰਦੋਲਨ ਸਾਰੇ ਦੇਸ਼ ਪੱਧਰ 'ਤੇ ਸ਼ੁਰੂ ਹੋਏਗਾ। ਉਹ ਅਸੀਂ ਅੱਜ ਇੱਥੋਂ ਐਲਾਨ ਕੀਤਾ। ਇਹ ਤੋਂ ਬਿਨਾਂ ਜਿਹੜੇ ਜਿਹੜੇ
ਗੰਨੇ ਦੇ ਬਕਾਏ।
ਪਾਣੀ ਦੇ ਮੁੱਦੇ 'ਤੇ ਪੰਜਾਬ ਦੀ ਜ਼ਰੂਰਤ ਹੈ, ਇਸ ਵੇਲੇ ਸਾਡਾ ਪਾਣੀ ਸਾਰਾ ਕੈਂਸਰਸ ਹੋ ਗਿਆ, ਪਾਰਲੀਮੈਂਟ 'ਚ ਰਿਪੋਰਟ ਪੇਸ਼ ਹੋ ਚੁੱਕੀ, ਪੰਜਾਬ ਸਰਕਾਰ ਕਹਿ ਚੁੱਕੀ। ਇਸ ਅੱਜ ਸਾਡੀ ਡਿਮਾਂਡ ਹੈ ਵੀ ਪਾਣੀ ਜਿਹੜਾ ਪੀਣ ਵਾਸਤੇ ਹਰ ਘਰ ਨੂੰ ਸਾਫ਼ ਪਾਣੀ ਅਤੇ ਹਰ ਖੇਤ ਨੂੰ ਪਾਣੀ, ਉਹਦਾ ਸਰਕਾਰ ਪ੍ਰਬੰਧ ਕਰਕੇ ਦੇਵੇ। ਅੱਜ ਜਿਹੜੇ ਹੜ੍ਹ ਆਏ ਨੇ, ਇਹ ਹੜ੍ਹ ਸਰਕਾਰਾਂ ਦੀ ਨਲਾਇਕੀ ਕਾਰਨ ਆਏ ਹੈ। ਜੇ ਜਿਹੜਾ ਅੱਜ ਤੋਂ ਪੰਜਾਹ ਸਾਲ ਪਹਿਲਾਂ ਪਲੈਨਿੰਗ ਹੋਈ ਸੀ, ਜਿਵੇਂ ਫੋਰ ਐਗਜ਼ਾਮਪਲ ਦਸ਼ਮੇਸ਼ ਕਨਾਲ ਦੀ ਜ਼ਮੀਨ ਵੀ ਐਕਵਾਇਰ ਹੋ ਗਈ ਔਰ ਉੱਥੇ ਵੱਡੇ ਵੱਡੇ ਦਰਖਤ ਜੰਮੇ, ਕਿਸੇ ਨੇ ਕੋਈ ਨਹਿਰ ਨਹੀਂ ਕੱਢੀ। ਅਕਾਲੀ ਸਰਕਾਰ ਵੇਲੇ ਇੱਕ ਹਜ਼ਾਰ ਕਰੋੜ ਰੁਪਈਆ ਭਾਰਤ ਸਰਕਾਰ ਵੱਲੋਂ ਨਹਿਰ ਕੱਢਣ ਲਈ ਆਇਆ, ਉਹ ਪਤਾ ਨਹੀਂ ਕਿੱਥੇ ਚਲਿਆ ਗਿਆ।
ਜੇ ਨਹਿਰਾਂ ਕੱਢੀਆਂ ਹੁੰਦੀਆਂ ਰਾਵੀ ਦੀ, ਬਿਆਸ ਦਾ ਅਤੇ ਸ ਸਤਲੁਜ ਦੇ ਪਾਣੀ ਦੀਆਂ, ਤਾਂ ਇੱਥੇ ਹੜ੍ਹ ਆ ਹੀ ਨਹੀਂ ਸੀ ਸਕਦੇ, ਕੋਈ ਗੁੰਜਾਇਸ਼ ਨਹੀਂ ਸੀ ਹੜ੍ਹ ਆਉਣ ਦੀ। ਹਰ ਵਾਰੀ ਜਦੋਂ ਹੜ੍ਹ ਆਉਂਦੇ ਨੇ, ਦਰਿਆਵਾਂ ਦੇ ਨਾਲ ਲੱਗਦੇ ਇਲਾਕੇ ਜਿਹੜੇ ਨੇ ਉਹ ਡੁੱਬ ਜਾਂਦੇ ਨੇ ਔਰ ਉੱਥੇ ਦੇ ਲੋਕਾਂ ਨੂੰ ਉਹਨਾਂ ਦੇ ਘਰ ਵੀ ਢਹਿੰਦੇ ਨੇ, ਉੱਥੇ ਗਰੀਬਾਂ ਦੇ ਘਰ ਢਹਿੰਦੇ ਨੇ, ਉਹਨਾਂ ਨੂੰ ਉਹਨਾਂ ਦਾ ਛੇ ਛੇ ਮਹੀਨੇ ਕੋਈ ਰੋਟੀ ਦਾ ਜੁਗਾੜ ਨਹੀਂ ਬਣਦਾ। ਔਰ ਅੱਜ ਤਾਂ ਅਫਸੋਸ ਇਹ ਹੈ ਵੀ ਦੋ ਹਜ਼ਾਰ ਤੇਈ ਦਾ ਇਸ ਸਰਕਾਰ ਨੇ ਕੁਛ ਨਹੀਂ ਦਿੱਤਾ। ਹੁਣ ਸਿਰਫ ਇੱਕ ਜਾਬਤਾ ਪੂਰਾ ਕਰਨ ਵਾਸਤੇ ਇੱਕ ਗੇੜਾ ਮੁੱਖ ਮੰਤਰੀ ਮਾਰਿਆ ਆ, ਕਹਿ ਦਿੱਤਾ ਵੀ ਅਸੀਂ ਇਹਦੀ ਸਪੈਸ਼ਲ ਗਿਰਦਾਵਰੀ ਕਰਾਂਗੇ, ਔਰ ਜੇ ਇਹਨਾਂ ਨੇ ਨਾ ਦਿੱਤਾ ਮੁਆਵਜ਼ਾ ਤਾਂ ਇਹਦੇ 'ਤੇ ਵੀ ਅਸੀਂ ਜ਼ਬਰਦਸਤ ਜਵਾਬ ਦੇਵਾਂਗੇ।
ਦੋ ਮੁੱਦੇ ਜੀ, ਇੱਕ ਤਾਂ ਗੰਨੇ ਦੇ ਬਕਾਏ ਖੜ੍ਹੇ ਆ ਜਿਹੜੇ ਬਹੁਤ, ਉਹਦੇ ਬਾਰੇ ਕੋਈ ਅਲਟੀਮੇਟਮ?
ਗੰਨੇ ਦਾ ਬਕਾਇਆ ਬਹੁਤ ਖੜ੍ਹਾ ਹੈ। ਡਰਾਮਾ ਇਹ ਕੀਤਾ ਜਾ ਰਿਹਾ ਵੀ ਖਜ਼ਾਨਿਆਂ 'ਚ ਪੈਸੇ ਭੇਜਤੇ, ਅਫਸਰਾਂ ਨੇ ਦਸਤਖਤ ਉੱਤੇ ਨਹੀਂ ਕੀਤੇ, ਇਸ ਕਰਕੇ ਪੇਮੈਂਟ ਕਿਸਾਨਾਂ ਨੂੰ ਨਹੀਂ ਹੋ ਰਹੀ। ਨਵੀਂ ਫਸਲ ਆ ਗਈ, ਨਵੰਬਰ ਵਿੱਚ ਨਵਾਂ ਕ੍ਰਸ਼ਿੰਗ ਸੀਜ਼ਨ ਸ਼ੁਰੂ ਹੋ ਜਾਂਦਾ ਸੀ, ਪਿਛਲੇ ਸਾਲ ਦੇ ਹੁਣ ਤਾਈਂ ਪੈਸੇ ਨਹੀਂ ਦਿੱਤੇ। ਜੇ ਉਹ ਇਕੱਤੀ ਤਰੀਕ ਤੱਕ ਨਹੀਂ ਪੇਮੈਂਟ ਦਿੰਦੇ ਤਾਂ ਦੋ ਤਾਰੀਖ ਨੂੰ ਅਸੀਂ ਫੈਸਲਾ ਕਰਤਾ ਵੀ ਇਸ ਮੁੱਖ ਮੰਤਰੀ ਦਾ ਘਰ ਘੇਰਾਂਗੇ, ਅਣਮਿੱਥੇ ਸਮੇਂ ਲਈ ਅਸੀਂ ਘਰ ਉਹਦਾ ਘੇਰ ਕੇ ਬਹਿ ਜਾਂਗੇ। ਇਹ ਤੋਂ ਬਿਨਾਂ ਕੋਆਪਰੇਟਿਵ ਜਿਹੜੀ ਆ ਉਹ ਸਾਡੀ ਲਾਈਫ ਲਾਈਨ ਹੈ। ਪੰਜਾਬ ਦੀ ਕੋਆਪਰੇਟਿਵ ਅਫਸਰਸ਼ਾਹੀ ਔਰ ਪੋਲੀਟੀਕਲ ਲੋਕਾਂ ਨੇ ਲੁੱਟ ਕੇ ਖਾ ਲਈ, ਇੱਕ ਇੱਕ ਅਦਾਰਾ ਡੁੱਬ ਗਿਆ, ਸਾਰੇ ਅਦਾਰੇ ਘਾਟੇ 'ਚ ਨੇ। ਔਰ ਹੁਣ ਭਾਰਤ ਸਰਕਾਰ ਨੇ ਇੱਕ ਨਵਾਂ ਕੰਮ ਕਰਤਾ, ਉਹਨਾਂ ਨੇ ਇੱਕ ਨੋਟੀਫਿਕੇਸ਼ਨ ਕਰਤੀ, ਹੁਣ ਉਹਨਾਂ ਨੇ ਸਟੇਟਾਂ ਦੇ ਵਿੱਚ ਕੋਆਪਰੇਟਿਵ ਦੇ ਮਾਮਲੇ 'ਤੇ ਦਖਲ ਦੇਣਾ ਸ਼ੁਰੂ ਕਰਤਾ। ਸਹਿਕਾਰਤਾ ਇੱਕ ਸਟੇਟ ਸਬਜੈਕਟ ਹੈ, ਇਹਦੇ 'ਤੇ ਕੇਂਦਰ ਦਖਲ ਨਹੀਂ ਦੇ ਸਕਦਾ। ਜੇ ਇਸੇ ਤਰ੍ਹਾਂ ਰਿਹਾ ਕੇਂਦਰ ਦਾ, ਇਹਦਾ ਵੀ ਅਸੀਂ ਜਵਾਬ ਦਿਆਂਗੇ, ਇਹ ਵੀ ਅਸੀਂ ਉਹਨਾਂ ਨੂੰ ਬਖਸ਼ਾਂਗੇ ਨਹੀਂ। ਅਸੀਂ ਆਪਣੇ ਅਦਾਰੇ ਉਹਨਾਂ ਦੇ ਹੱਥਾਂ 'ਚ ਨਹੀਂ ਜਾਣ ਦੇਣੇ। ਇਹਦੇ 'ਚ ਕੋਈ ਵੀ ਇੱਕ ਇੱਕ ਗੱਲ ਰਹਿ ਗਈ ਮੈਂ ਕਹਿਣੀ ਚਾਹਾਂਗਾ ਵੀ ਅਮਰੀਕਾ 'ਚ ਇੱਕ ਐਕਸੀ ਐਕਸੀਡੈਂਟ ਹੋਇਆ ਇੱਕ ਟਰਾਲੇ ਦਾ, ਉਹਦੀ ਸਜ਼ਾ ਇਹ ਦੇ ਰਿਹਾ ਉੱਥੇ ਦੀ ਸਰਕਾਰ ਟਰੰਪ, ਉਹ ਕਹਿੰਦਾ ਜਿੰਨੇ ਟਰਾਲਿਆਂ ਦੇ ਡਰਾਈਵਰ ਨੇ ਭਾਰਤੀ ਨੇ ਉਹ ਸਾਰੇ ਉੱਥੋਂ ਡਿਪੋਰਟ ਕਰ ਦੇਣੇ ਨੇ, ਉਹ ਟਰਾਲਾ ਨਹੀਂ ਚਲਾ ਸਕਣਗੇ। ਲੱਖਾਂ ਪੰਜਾਬੀ ਜਿਹੜੇ ਉੱਥੇ ਸਾਲਾਂ ਬੱਧੀ ਟਰਾਲੇ ਚਲਾਉਂਦੇ ਆਏ ਨੇ, ਇੱਕ ਐਕਸੀਡੈਂਟ ਹੋ ਗਿਆ, ਕਿਸੇ ਗੋਰੇ ਤੋਂ ਵੀ ਹੋ ਸਕਦਾ, ਇਹ ਕੋਈ ਜ਼ਰੂਰੀ ਤਾਂ ਨਹੀਂ ਵੀ ਕੱਲ੍ਹ ਜੇ ਪੰਜਾਬੀ ਤੋਂ ਹੋ ਗਿਆ ਤਾਂ ਬੜਾ ਗੁਨਾਹ ਹੈ, ਜੇ ਉੱਥੇ ਅਮਰੀਕਨ ਗੋਰੇ ਤੋਂ ਹੋ ਗਿਆ ਫਿਰ ਕੋਈ ਗੁਨਾਹ ਨਹੀਂ। ਇਸ ਤਰ੍ਹਾਂ ਨਹੀਂ ਹੈ। ਅਸੀਂ ਇਹਦੀ ਨਿੰਦਾ ਕਰਦੇ ਹਾਂ, ਅਸੀਂ ਮੰਗ ਕਰਦੇ ਹਾਂ ਟਰੰਪ ਸਰਕਾਰ 'ਤੇ ਆਪਣੇ ਫੈਸਲੇ ਨੂੰ ਰਿਵਿਊ ਕਰੇ ਔਰ ਉੱਥੋਂ ਕਿਸੇ ਨੂੰ ਜੇ ਕੱਢਣਗੇ ਤਾਂ ਇਹਦਾ ਵਿਰੋਧ ਇੱਥੇ ਵੀ ਹੋਏਗਾ।
ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਨੂੰ ਜਿਹੜਾ ਚੈਲੰਜ ਕੀਤਾ ਵੀ ਡੰਡ ਭੇਦ।
ਦੇਖੋ, ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਬਾਰੇ ਉਹਨਾਂ ਨੇ ਪੰਜਾਬੀਆਂ ਨੂੰ ਚੈਲੰਜ ਕੀਤਾ ਹੈ, ਉਹ ਅਸੀਂ ਉਹਨਾਂ ਨੂੰ ਪਿੰਡਾਂ ਜਵਾਬ ਦੇਵਾਂਗੇ ਜਿਹੜਾ ਉਹਨਾਂ ਨੇ ਕਿਹਾ ਸਾਮ ਦਾਮ ਦੰਡ ਭੇਦ ਸਵਾਲ ਜਵਾਬ ਲੜਾਈ ਝਗੜੇ, ਅਸੀਂ ਕੁਝ ਵੀ ਕਰਾਂਗੇ, ਅਸੀਂ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਜਿੱਤਣੀ ਹੈ। ਇਹ ਇੱਕ ਤਰ੍ਹਾਂ ਦਾ ਪੰਜਾਬੀ ਮਾਨਸਿਕਤਾ ਨੂੰ ਚੈਲੰਜ ਹੈ। ਜਿਹੜੇ ਦਿੱਲੀ ਦੇ ਧਾੜਵੀ ਇੱਥੇ ਆਏ ਬੈਠੇ ਨੇ, ਕਿਉਂਕਿ ਪੰਜਾਬ ਦੀ ਤਾਂ ਸਰਕਾਰ ਸਰੈਂਡਰ ਕਰ ਗਈ, ਸਰਕਾਰ ਨਾਂ ਦੀ ਚੀਜ਼ ਨਹੀਂ, ਨਾ ਮੁੱਖ ਮੰਤਰੀ ਹੈ ਨਾ ਕੋਈ ਮੰਤਰੀ ਹੈ, ਉਹਨਾਂ ਦੇ ਪੱਲੇ ਕੱਖ ਨਹੀਂ।
ਉਹ ਜੋ ਦਿੱਲੀ ਵਾਲੇ ਕਹਿੰਦੇ ਨੇ ਉਹ ਕਰਦੇ ਨੇ। ਇਸ ਕਰਕੇ ਮੈਂ ਸਮਝਦਾ ਵੀ ਜੇ ਉਹਨਾਂ ਨੇ ਜਿਹੜਾ ਚੈਲੰਜ ਦਿੱਤਾ, ਅਸੀਂ ਉਹ ਚੈਲੰਜ ਕਬੂਲ ਕਰਦੇ ਹਾਂ। ਜਦੋਂ ਆਉਣਗੇ ਸਾਡੇ ਕੋਲ ਸਾਮ ਦਾਮ ਦੰਡ ਭੇਦ ਵਰਤਣਗੇ ਤਾਂ ਅਸੀਂ ਉਹਦਾ ਕਰਾਰਾ ਜਵਾਬ ਦੇਵਾਂਗੇ।
ਜਿੱਤ ਰੈਲੀ ਸੀਗੀ, ਕਿਵੇਂ ਦੇਖਦੇ ਹੋ ਅੱਜ, ਕਿਵੇਂ ਕਿੰਨਾ ਕੁ ਸੀਗਾ?
ਦੇਖੋ, ਜ਼ਿਆਦਾ ਤਾਂ ਤੁਹਾਨੂੰ ਪਤਾ, ਅਸੀਂ ਤਾਂ ਸਟੇਜ ਤੇ ਬੈਠੇ, ਸਾਨੂੰ ਤਾਂ ਕੋਈ ਪਤਾ ਨਹੀਂ। ਜਿੱਤ ਰੈਲੀ ਸਾਡੇ ਹਿਸਾਬ ਨਾਲ ਜਿਵੇਂ ਇਕੱਠ ਸੀਗਾ, ਬਰਸਾਤ ਸੀਗੀ, ਬਹੁਤ ਜ਼ੋਰਦਾਰ ਇਕੱਠ ਹੋਇਆ, ਬੜੇ ਉਤਸ਼ਾਹ ਨਾਲ ਲੋਕ ਆਏ ਨੇ ਤੇ ਉਤਸ਼ਾਹ ਨਾਲ ਸੁਣਿਆ। ਵਰਦੇ ਬਾਰਿਸ਼ ਦੇ ਵਿੱਚ ਲੋਕ ਬੈਠੇ ਰਹੇ ਨੇ। ਇਸ ਕਰਕੇ ਲੋਕਾਂ ਦੇ ਵਿੱਚ ਭਾਰੀ ਗੁੱਸਾ ਸੀ ਕਿ ਉਹਨਾਂ ਦੀਆਂ ਜ਼ਮੀਨਾਂ ਬਿਨਾਂ ਪੈਸੇ ਤੋਂ ਇੱਕ ਪਾਲਿਸੀ ਦੇ ਤਹਿਤ ਸੁੱਤੇ ਪਿਆਂ ਦੀਆਂ ਜਾ ਕੇ ਮੌਜ ਨਾਲ ਲੈਂਡ ਅਕਵਾਇਰ ਕਰਕੇ ਉਹਨਾਂ ਨੂੰ ਮਤਲਬ ਕਹਿ ਤਾਂ ਘਰੋਂ ਬਾਹਰ ਨਿਕਲੋ। ਇਹ ਲੋਕਾਂ ਤੋਂ ਗੱਲ ਬਰਦਾਸ਼ਤ ਨਹੀਂ ਹੋਈ ਤੇ ਉਹਦੇ ਵਿੱਚ ਉਹਨਾਂ ਦਾ ਲੋਕਾਂ ਜਥੇਬੰਦੀਆਂ ਨੇ ਸਿਰ ਜੋੜੇ, ਲੋਕਾਂ ਦਾ ਸਮਰਥਨ ਮਿਲਿਆ ਤੇ ਲੈਂਡ ਸਰਕਾਰ ਨੂੰ ਫੈਸਲਾ ਵਾਪਸ ਲੈਣਾ।
ਆ ਕੋਈ ਅਜਿਹਾ ਐਲਾਨ ਵੀ ਕਰਨ ਜਾ ਰਹੇ ਹੋ ਜਿਵੇਂ ਪਹਿਲਾਂ ਪੱਕਾ ਮੋਰਚਾ ਲਗਾਇਆ ਗਿਆ ਸੀਗਾ?
ਐਲਾਨ ਹੋ ਗਏ ਜੀ, ਦੋ ਤਿੰਨ ਐਲਾਨ ਹੋ ਗਏ। ਜਿਹੜਾ ਮੁਕਤ ਵਪਾਰ ਸਮਝੌਤਾ ਕੀਤਾ ਅਮਰੀਕਾ ਨੇ ਭਾਰਤ ਨਾਲ, ਆ ਪਿਛਲੇ ਕਾਟਨ ਦੇ ਤੋਂ ਟੈਕਸ ਮੁਕਤ ਕੀਤਾ, ਉਹਦਾ ਵਿਰੋਧ ਆਉਣ ਵਾਲੇ ਸਮੇਂ ਦੇ ਵਿੱਚ ਮੱਕੀ ਤੇ, ਕਣਕ ਤੇ, ਸੋਇਆਬੀਨ ਤੇ, ਦੁੱਧ ਤੇ ਜੇ ਇਹੋ ਜਿਹਾ ਕੋਈ ਟੈਕਸ ਮੁਕਤ ਵਪਾਰ ਕਰਦੇ ਨੇ ਤਾਂ ਡਟਵਾਂ ਵਿਰੋਧ ਕੀਤਾ ਜਾਊਗਾ। ਹੜ੍ਹ ਪੀੜਤਾਂ ਦੀ ਮਦਦ ਵਾਸਤੇ ਸਰਕਾਰ ਤੇ ਦਬਾਅ ਪਾਇਆ ਜਾਊਗਾ, ਗੰਨੇ ਦੀ ਪੇਮੈਂਟ ਕਰਾਈ ਜਾਊਗੀ। ਜਿਹੜੀਆਂ ਸਹਿਕਾਰੀ ਸਭਾਵਾਂ ਨੇ ਉਹਨਾਂ ਦੀਆਂ ਉਹਦੇ ਵਿੱਚ ਜਿਹੜੇ ਕੱਟ ਲਾ ਰਹੇ ਨੇ ਉਹਦੇ ਖਿਲਾਫ ਸੰਘਰਸ਼।
ਕਾਦੀਆਂ ਸਾਹਿਬ, ਸਭ ਤੋਂ ਪਹਿਲਾਂ ਅੱਜ ਦੀ ਜਿਹੜੀ ਰੈਲੀ ਹੋਈ ਹੈ, ਵਿਸ਼ਾਲ ਰੈਲੀ, ਜਿੱਤ ਦੀ ਰੈਲੀ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਲੋਕਾਂ ਦੀ ਜਿਹੜੀ ਡੈਮੋਕ੍ਰੈਟਿਕ ਹੱਕ ਹੁੰਦੇ ਆ, ਉਹਦੀ ਜਿੱਤ ਆ। ਲੋਕਾਂ ਦੇ ਇਕੱਠ ਨੇ ਇਹ ਸਾਬਤ ਕੀਤਾ ਵੀ ਇਹ ਇਕੱਠ ਸੀ, ਜਿਹੜੀ ਲੱਠ ਸੀ, ਇਹਦੇ ਤੇ ਲੋਕਾਂ ਨੇ ਲੈਂਡ ਪੂਲਿੰਗ ਦੀ ਜਿਹੜੀ ਸਰਕਾਰ ਨੇ ਨੀਤੀ ਵਾਪਸ ਲਿੱਤੀ ਹੈ। ਇਹ ਅੱਜ ਅਸੀਂ ਰੱਖਿਆ ਸੀ ਮਾਫ ਕਰਾਉਣ ਨੂੰ, ਪਰ ਜਦ ਸਰਕਾਰ ਨੇ ਰੱਖਣ ਤੋਂ ਪਹਿਲਾਂ ਹੀ ਲੈਂਡ ਵਾਪਸ ਕਰ ਲਈ ਤਾਂ ਆਪਾਂ ਇਹਨੂੰ ਜੇਤੂ ਰੈਲੀ ਰੱਖਣਾ ਨਾਮ ਦੇਤਾ ਸੀ। ਪਰ ਜੇਤੂ ਰੈਲੀ ਦੇਣ ਤੋਂ ਬਾਅਦ ਵੀ ਏਡਾ ਵੱਡਾ ਇਕੱਠ ਆ, ਤਾਂ ਲੋਕਾਂ ਦਾ ਕਿਹੜਾ ਗੁੱਸਾ ਸੀ ਉਸ ਪਾਲਿਸੀ ਅਗੇਂਸਟ, ਉਹ ਵੀ ਪਤਾ ਲੱਗਿਆ। ਤੇ ਐਸਕੇਐਮ ਦੇ ਉੱਪਰ ਜਿਹੜਾ ਲੋਕਾਂ ਨੇ ਭਰੋਸਾ ਕੀਤਾ, ਅਸੀਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ।
ਕਿਸ ਤਰ੍ਹਾਂ ਦੀਆਂ ਮੰਗਾਂ ਨੇ ਜਿਹੜੀਆਂ ਹੁਣ ਹਜੇ ਹੋਰ ਰਹਿੰਦੀਆਂ ਨੇ, ਜਿਹੜੀਆਂ ਮਨਾਉਣੀਆਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ, ਜਿਸ ਨੂੰ ਲੈ ਕੇ ਪ੍ਰੋਟੈਸਟ ਕੀਤਾ ਜਾਣਾ?
ਦੇਖੋ, ਜਿਵੇਂ ਤਿੰਨ ਕਾਨੂੰਨ ਆਏ ਸੀ ਕਾਲੇ, ਉਹ ਨਵੀਂ ਮੰਗ, ਨਵੇਂ ਅਟੈਕ ਸਾਡੇ ਤੇ ਹੋਏ ਸੀ, ਉਹ ਤੇ ਲੜਾਈ ਹੋਈ ਸੀ। ਆ ਵੀ ਕੋਈ ਸਾਡੀ ਮੰਗ ਨਹੀਂ ਸੀ, ਸਾਡੀ ਕੋਈ ਅਕਵਾਇਰ ਕਰਨ ਦੀ ਪੂਲ ਪਿੰਡ ਕੇ, ਇਹ ਤਾਂ ਉੱਪਰੋਂ ਆ ਕੇ ਡਿੱਗ ਗਿਆ, ਸਾਡੀਆਂ ਜ਼ਮੀਨਾਂ ਦਾ ਹੀ ਅਟੈਕ ਹੋ ਗਿਆ। ਪਰ ਜਿਹੜੀਆਂ ਸਾਡੀਆਂ ਮੰਗਾਂ ਕਿਸਾਨੀ ਦੀ ਚੱਲ ਰਹੀਆਂ ਨੇ, ਜਿਹੜੀ ਕ੍ਰਿਸ਼ੀ 'ਚ ਕਰਜ਼ੇ ਹੇਠ ਕਿਸਾਨ ਹੈਗਾ, ਉਹਨੂੰ ਜਿਵੇਂ ਜਿਵੇਂ ਸਰਕਾਰਾਂ ਦੱਬਣ ਨੂੰ ਕੋਸ਼ਿਸ਼ ਕਰ ਰਹੀਆਂ, ਅਲੱਗ-ਅਲੱਗ ਤਰੀਕੇ ਦੀਆਂ ਬਹੁਤ ਮੰਗਾਂ ਨੇ ਜਿਹੜੀਆਂ ਕਰਦੀਆਂ। ਜਿਵੇਂ ਕਿ ਅੱਜ ਜਿਹੜੀ ਇੱਕ ਪਾਸ ਹੋਈ ਹੈ, ਜਿਹੜੀ ਸੁਸਾਇਟੀ ਦੇ ਵਿੱਚ ਆਪਣੀ ਸੁਸਾਇਟੀਆਂ ਨੇ, ਜਿਹੜੀ ਇੱਕ ਪਿੰਡ ਦੀ ਮਾਲਕੀ ਹੁੰਦੀ ਆ, ਪਿੰਡ ਵਾਲੇ ਜ਼ਮੀਨ ਗਹਿਣੇ ਰੱਖਦੇ ਆ ਤਾਂ ਉਹਦੀ ਸੁਸਾਇਟੀ ਚਲਾਉਂਦੇ ਨੇ ਕਾਰਪੋਰੇਟ ਸੁਸਾਇਟੀਆਂ। ਪੰਜਾਬ ਉਹਦਾ ਅਧਿਕਾਰ ਰੱਖਦਾ, ਪੰਜਾਬ ਸਰਕਾਰ ਕਰਕੇ, ਪਰ ਉਹਨੂੰ ਸੈਂਟਰ ਦੇ ਅਧੀਨ ਕਰਨ ਵਾਸਤੇ ਉਹ ਜਿਹੜੀ ਸਾਜ਼ਿਸ਼ ਕੀਤੀ ਜਾ ਰਹੀ ਆ, ਉਹ ਫੇਰ ਉਹੀ ਢੰਗ ਜਿਹੜਾ ਪਹਿਲਾਂ ਤਿੰਨ ਕਾਨੂੰਨ ਸੀ, ਫਿਰ ਜ਼ਮੀਨ ਸੀ, ਹੁਣ ਟੇਢੇ ਤਰੀਕੇ ਨਾਲ ਉਹ ਸੁਸਾਇਟੀਆਂ ਦਾ ਦਾਅਵਾ ਕਰਨਾ, ਤਾਂ ਕਿਉਂਕਿ ਸਾਡੇ ਹਰੇਕ ਕਿਸਾਨ ਦੀ ਜ਼ਮੀਨ ਉਹਦੇ ਕੋਲ ਗਹਿਣੇ ਆ, ਕਿਉਂਕਿ ਅਸੀਂ ਹਰ ਖੇਤੀ ਦਾ ਜਿਹੜਾ ਖਰਚਾ ਚਲਾਉਂਦੇ ਆ ਜਾਂ ਘਰ ਦਾ ਖਰਚਾ ਉਹ ਸੁਸਾਇਟੀ ਦੇ ਪੈਸੇ ਵਿੱਚ ਚਲਾਉਂਦੇ ਆ, ਤਾਂ ਉਹ ਜ਼ਮੀਨਾਂ ਟੇਢੇ ਤਰੀਕੇ ਨਾਲ ਕਿਤੇ ਨਾ ਕਿਤੇ ਅਟੈਕ ਹੋ ਰਿਹਾ। ਉਹਦੇ ਉੱਤੇ ਲੋਕਾਂ ਨੂੰ ਸੁਚੇਤ ਰਹਿਣ ਨੂੰ ਵੀ ਕਿਹਾ, ਜਦੋਂ ਵੀ ਉਹ ਆਉਂਦਾ ਤੇ ਲੋਕ ਇਦਾਂ ਹੀ ਦੁਬਾਰਾ ਖੜੇ ਹੋ ਜਾਣਗੇ।
ਆ ਕੀ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨੀ ਅੰਦੋਲਨ ਵਾਂਗ ਦੁਬਾਰਾ ਤੋਂ ਅੰਦੋਲਨ ਸ਼ੁਰੂ ਹੋ ਸਕਦਾ ਕੋਈ?
ਜਿਸ ਤਰ੍ਹਾਂ ਸਰਕਾਰ ਦੇ ਅਟੈਕ ਬਾਰ-ਬਾਰ ਆ ਰਹੇ ਨੇ, ਜਿਸ ਤਰ੍ਹਾਂ ਸਾਬਤ ਕਰ ਲਿਆ ਸੀ ਮੈਂ ਅੰਦੋਲਨ ਜਿੱਤ ਕੇ, ਜਦ ਮੋਦੀ ਤੋਂ ਮਾਫੀ ਮੰਗਾਈ, ਅੱਜ ਸੀਐਮ ਸਾਹਿਬ ਤੋਂ ਮਾਫੀ ਮੰਗਾ ਲਈ। ਹਾਲੇ ਮਾਫੀ ਨਹੀਂ ਮੰਗਦੇ, ਹਾਲੇ ਵੀ ਢਿੱਡ 'ਚ ਰੱਖਦੇ ਆ ਕੋਈ ਗੱਲ ਵੀ ਕਿਵੇਂ ਨਾ ਕਿਵੇਂ ਟੇਢੇ ਤਰੀਕੇ ਨਾਲ ਕਰੀਏ। ਪਰ ਜੇ ਇਸ ਤਰ੍ਹਾਂ ਦੀ ਕੋਈ ਸਾਜ਼ਿਸ਼ ਆਉਂਦੀ ਰਹੂਗੀ ਤਾਂ ਅੰਦੋਲਨ ਉਹਨਾਂ ਨੂੰ ਅੱਜ ਦੀ ਰੈਲੀ ਦੇ ਘੱਟੋ ਘੱਟ ਸਮਝ ਲੈਣਾ ਚਾਹੀਦਾ ਵੀ ਅੰਦੋਲਨ ਵੱਡਾ ਹੋਊ।
ਲੱਖੋਵਾਲ ਸਾਹਿਬ, ਅੱਜ ਜਿਹੜਾ ਸਮਰਾਲਾ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਰੱਦ ਕਰਾਉਣ ਦੀ ਜਿੱਤ ਰੈਲੀ ਰੱਖੀ ਗਈ ਸੀ, ਉਸ ਦੇ ਵਿੱਚ ਪਹੁੰਚੇ ਹੋਏ ਹੋ, ਕੀ ਕਹੋਗੇ?
ਬੜੀ ਖੁਸ਼ੀ ਆ, ਕਿਸਾਨ ਮਜ਼ਦੂਰ ਸਾਡੇ ਵੀਰ ਆਪ ਮੁਹਾਰੇ ਆਏ ਆ, ਕਿਉਂਕਿ ਲੀਡਰ ਵੀ ਉਦੋਂ ਹੀ ਤਕੜੇ ਹੁੰਦੇ ਆ ਜਾਂ ਲੋਕ ਮਗਰ ਹੋਣ। ਕਈ ਵਾਰ ਸਰਕਾਰਾਂ ਨੂੰ ਵਹਿਮ ਪੈ ਜਾਂਦਾ ਵੀ ਲੋਕ ਸਾਡੇ ਨਾਲ ਆ। ਅਸੀਂ ਸਰਕਾਰਾਂ ਨੂੰ ਦਿਖਾਤਾ ਵੀ ਆ ਲੋਕ ਇੱਕ ਆਵਾਜ਼ ਮਾਰੀ ਤੇ ਐਸਕੇਐਮ ਦੇ ਨਾਲ ਨੇ, ਕਿਸੇ ਪਾਰਟੀ ਨਾਲ ਨਹੀਂ ਹੈਗੇ। ਅਸੀਂ ਕੋਈ ਬੱਸਾਂ ਕਿਰਾਏ ਤੇ ਕਰਕੇ ਨਹੀਂ ਦਿੱਤੀਆਂ, ਆਪ ਲੋਕ ਬੱਸਾਂ, ਟਰੱਕ, ਕਾਰਾਂ ਧੱਕੇ ਨਾਲ ਲੈ ਕੇ ਆਇਆ। ਐਡਾ ਵੱਡਾ ਜਾਮ ਸਮਰਾਲੇ 'ਚ ਲੱਗ ਗਿਆ। ਅਸੀਂ ਧੰਨਵਾਦੀ ਹਾਂ ਸਾਰੇ ਲੋਕਾਂ ਦੇ, ਤੇ ਸਰਕਾਰ ਨੂੰ ਵੀ ਕਹਿੰਦੇ ਵੀ ਕੰਧ ਤੇ ਦੇਖ ਲਓ, ਪੜ੍ਹ ਲੈਣਾ ਚਾਹੀਦਾ। ਉਦੋਂ ਅਸੀਂ ਟਰੈਕਟਰ ਮਾਰਚ ਕੀਤਾ, ਉਹਦੇ ਕਰਕੇ ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਸਰਕਾਰ ਨੇ ਵਾਪਸ ਲਈ ਆ। ਤੇ ਸਰਕਾਰ ਦੇ ਹੋਰ ਤਿੰਨ ਚਾਰ ਮੰਗਾਂ ਨੇ ਜਿਹਦੇ ਲਈ ਅਸੀਂ ਸਰਕਾਰ ਨੂੰ ਅਗਰਾਹ ਕਰਨ ਆਏ ਆ। ਨਹੀਂ ਤਾਂ ਫਿਰ ਸਰਕਾਰ ਇਹ ਨਾ ਕਹੇ ਵੀ ਇਹਨਾਂ ਨੇ ਮੋਰਚਾ ਲਾ ਲਿਆ, ਇਹ ਸਾਡੇ ਘਰ ਘੇਰਨ ਆਉਂਦੇ ਆ, ਤੇ ਇਸ ਤਰ੍ਹਾਂ ਦੀਆਂ ਗੱਲਾਂ ਸਰਕਾਰ ਅਣਜਾਣ ਨਾ ਬਣੇ। ਤਿੰਨ ਸਾਲ ਪਹਿਲਾਂ ਸਾਡੇ ਇਹਨਾਂ ਗੱਲਾਂ ਹੋਈਆਂ ਸੀ, ਵਨ ਟਾਈਮ ਸੈਟਲਮੈਂਟ ਸਕੀਮ, ਅਵਾਰਾ ਡੰਗਰਾਂ ਦੀ ਗੱਲ ਕੀਤੀ ਸੀ ਇਹਨਾਂ ਨੇ, ਤੇ ਜਿਹੜੇ ਹੜ੍ਹਾਂ ਦਾ ਸਾਡਾ ਪਿੱਛੇ ਨੁਕਸਾਨ ਹੋਇਆ ਸੀ ਉਹਦੀ ਗੱਲ ਕੀਤੀ ਸੀ। ਪਿਛਲੀ ਵਾਰ ਸਾਡਾ ਝੋਨਾ ਜਿਹੜਾ ਲੁੱਟਿਆ ਗਿਆ ਸੀਗਾ, ਉਹ ਹੁਣ ਵੀ ਝੋਨਾ ਆ ਰਿਹਾ ਸੀਗਾ, ਵੀ ਉਹਦੇ ਤੇ ਦੁਬਾਰਾ ਕੱਟ ਨਹੀਂ ਲੱਗਣ ਦੇਵਾਂਗੇ। ਕਿਸਾਨਾਂ ਨੂੰ ਵੀ ਕਿਹਾ ਵੀ ਤਕੜੇ ਹੋ ਕੇ ਮੰਡੀਆਂ 'ਚ ਮੁਕਾਬਲਾ ਕਰੋ ਜੇ ਲਾਉਂਦੇ ਆ। ਦੂਜਾ ਡੀਏਪੀ ਯੂਰੀਆ ਦੀ ਭਾਰੀ ਕਿੱਲਤ ਆ, ਉਹ ਵੀ ਸਰਕਾਰ ਉਹਦਾ ਪ੍ਰਬੰਧ ਕਰੇ। ਆਲੂਆਂ ਦੇ ਸਟੋਰ ਭਰੇ ਪਏ, ਆਲੂ ਅੱਜ ਮੰਦਾ ਹੋ ਰਿਹਾ, ਉਹਨਾਂ ਦਾ ਸਰਕਾਰ ਬਾਹਰ ਭੇਜਣ ਦਾ ਪ੍ਰਬੰਧ ਕਰੇ, ਸਰਕਾਰ ਨੂੰ ਕਹਿਣਾ ਆ। ਇੱਕ ਮੰਗ ਸੀਗੀ ਜਿਹੜੀ ਸੈਂਟਰ ਨਾਲ ਫਸਟ ਟ੍ਰੇਡ ਐਗਰੀਮੈਂਟ ਜਿਹੜਾ ਸਰਕਾਰ ਕਰਨ ਜਾ ਰਹੀ ਹੈ ਅਮਰੀਕਾ ਨਾਲ, ਉਹਦੇ ਨਾਲ ਇੱਕ ਵੱਡਾ ਨੁਕਸਾਨ ਕਿਸਾਨਾਂ ਦਾ ਹੋਰੂ, ਕਿਉਂਕਿ ਨਰਮੇ ਤੇ ਇਹਨਾਂ ਨੇ ਵਾਪਸ ਲੈ ਲਈ, ਡਿਊਟੀ ਘਟਾਤੀ ਆ, ਉਹਦੇ ਕਰਕੇ ਨਰਮਾ ਸਾਡਾ ਰੁਲਣ ਲੱਗ ਗਿਆ। ਇਸ ਤਰ੍ਹਾਂ ਜੇ ਹੋਰ ਫਸਲਾਂ ਤੇ ਵੀ ਇਹਨਾਂ ਨੇ ਮੱਕੀ ਵੀ ਰੁਲੂਗੀ ਸਾਡੀ, ਜਾਂ ਪੋਲਟਰੀ ਵੀ ਰੁਲੂਗੀ, ਤੇ ਡੇਅਰੀ ਵੀ ਸਾਡੀ ਇਸ ਤਰ੍ਹਾਂ ਰੁਲੂਗੀ, ਸਾਰੇ ਕਿਸਾਨ ਮਜ਼ਦੂਰ ਵਿਹਲੇ ਹੋ ਜਾਣਗੇ। ਉਹ ਭਾਰਤ ਸਰਕਾਰ ਨੂੰ ਅਸੀਂ ਕਹਿ ਰਹੇ ਹਾਂ ਵੀ ਇਹੋ ਜਿਹਾ ਕੁਝ ਨਾ ਕਰੇ, ਨਹੀਂ ਤਾਂ ਅਸੀਂ ਸਾਰੇ ਦੇਸ਼ ਲੈਵਲ 'ਤੇ ਇੱਕ ਵੱਡਾ ਅੰਦੋਲਨ ਭਾਰਤ ਸਰਕਾਰ ਵੱਲ ਵੀ ਕਰਾਂਗੇ।
ਇਹ ਵੀ ਕਿਹਾ ਜਾ ਰਿਹਾ ਸੀ ਕਿ ਇਸ ਵਿਸ਼ਾਲ ਰੈਲੀ ਤੋਂ ਇੱਕ ਕੋਈ ਅਜਿਹਾ ਐਲਾਨ ਕਰ ਸਕਦੇ ਆ, ਕੋਈ ਜਿਵੇਂ ਪਹਿਲਾਂ ਕਿਸਾਨ ਮੋਰਚਾ ਲੱਗਿਆ ਸੀ, ਅਜਿਹਾ ਕੋਈ ਪੱਕਾ ਮੋਰਚਾ ਲਾਉਣ ਜਾ ਰਹੀ ਹੈ ਸੰਯੁਕਤ ਕਿਸਾਨ ਮੋਰਚਾ?
ਅੱਜ ਤਾਂ ਫਿਲਹਾਲ ਅਸੀਂ ਛੋਟੇ ਐਲਾਨ ਕਰਾਂਗੇ, ਅੱਜ ਸਰਕਾਰ ਨੂੰ ਸਮਾਂ ਦੇਵਾਂਗੇ, ਇੱਕਦਮ ਮੋਰਚੇ ਦਾ ਐਲਾਨ ਨਹੀਂ ਕਰਾਂਗੇ। ਸਰਕਾਰ ਕਹਿੰਦੀ ਹੈ ਜੇ ਮੋਰਚੇ ਲਾ ਦਿੰਦੇ ਆ, ਅੱਜ ਅਸੀਂ ਇੱਥੋਂ ਐਲਾਨ ਕਰਾਂਗੇ। ਇੱਕ ਗੰਨੇ ਦੀ ਪੇਮੈਂਟ ਆ, ਉਹਦੇ ਲਈ ਅਸੀਂ ਐਲਾਨ ਕਰਾਂਗੇ, ਉਹ ਸਾਨੂੰ ਜ਼ਰੂਰੀ ਹੈ, ਛੇ ਮਹੀਨੇ ਹੋ ਗਏ ਨਹੀਂ ਮਿਲੀ। ਬਾਕੀ ਅਸੀਂ ਐਲਾਨ ਸਾਡੀ ਪੰਜ ਸਾਲ ਸਾਲਗਿਰਾ ਆ ਰਹੀ ਹੈ ਛੱਬੀ ਨਵੰਬਰ ਨੂੰ, ਅਸੀਂ ਕੋਈ ਮੋਰਚੇ ਬਾਰੇ ਅਗਲੀ ਐਸਕੇਐਮ ਦੀ ਮੀਟਿੰਗ 'ਚ ਸੋਚਾਂਗੇ।
ਜਿਹੜੀ ਅੱਜ ਰੈਲੀ ਹੋਈ ਹੈ, ਵਿਸ਼ਾਲ ਰੈਲੀ, ਉਸ ਨੂੰ ਤੁਸੀਂ ਕਿਵੇਂ ਸਫਲ ਮੰਨਦੇ ਹੋ ਇਸ ਰੈਲੀ ਨੂੰ?
ਬਹੁਤ ਵਧੀਆ ਹੈ ਜੀ ਰੈਲੀ, ਕਦੇ ਨਹੀਂ ਹੋਈ, ਆਪ ਮੁਹਾਰੇ ਕਿਸਾਨ ਆਏ ਨੇ, ਅੱਜ ਇਸ ਪ੍ਰਬੰਧ ਸਾਡੇ ਥੋੜੇ ਪੈ ਗਏ ਨੇ। ਅਸੀਂ ਸਾਰੇ ਕਿਸਾਨਾਂ ਦਾ ਧੰਨਵਾਦ ਕਰਦੇ ਹਾਂ ਤੇ ਅੱਗੇ ਤੋਂ ਵੀ ਇਹ ਕਹਿੰਦੇ ਹਾਂ ਵੀ ਇੱਕ ਆਵਾਜ਼ ਜਦ ਐਸਕੇਐਮ ਮਾਰਦਾ ਤਾਂ ਇਸ ਤਰ੍ਹਾਂ ਹੀ ਵੱਧ ਚੜ ਕੇ ਆਓ, ਤਾਂ ਸਰਕਾਰਾਂ ਨੂੰ ਆਪਾਂ ਦਬਾ ਸਕੀਏ। ਕੰਧ ਬਣ ਕੇ ਮੂਹਰੇ ਅਸੀਂ ਖੜੇ ਹਾਂ ਸਰਕਾਰਾਂ ਦੇ, ਉਵੇਂ ਹੀ ਅਸੀਂ ਖੜ ਸਕਦੇ।
ਕੀ ਲੱਗਦਾ ਅੱਜ ਦੇ ਇਕੱਠ ਨੂੰ ਦੇਖ ਕੇ ਸਰਕਾਰਾਂ ਸੰਯੁਕਤ ਕਿਸਾਨ ਮੋਰਚੇ ਦੇ ਜਿਸ ਤਰ੍ਹਾਂ ਲਗਾਤਾਰ ਬਿਆਨਬਾਜ਼ੀ ਦਿੰਦੀ ਆਂਦੀ ਹੈ ਜਾਂ ਕੋਈ ਪਾਲਿਸੀ ਲਾਗੂ ਕਰ ਦਿੰਦੀ ਹੈ, ਕਿ ਅੱਜ ਦੇ ਇਕੱਠ ਨੂੰ ਦੇਖ ਕੇ ਸਰਕਾਰਾਂ ਕਿਤੇ ਨਾ ਕਿਤੇ ਘਬਰਾਉਣਗੀਆਂ?
ਘਬਰਾਉਣਾ ਚਾਹੀਦਾ ਨਹੀਂ, ਸਰਕਾਰਾਂ ਦੀ ਗਲਤੀ ਹੋਊਗੀ ਤੇ ਜੇ ਨਹੀਂ ਘਬਰਾਉਣਗੀਆਂ ਤਾਂ ਜੇ ਅੱਜ ਵੀ ਨਹੀਂ ਪਤਾ ਲੱਗਦਾ ਵੀ ਲੋਕ ਕਿਵੇਂ ਆਏ ਨੇ, ਫਿਰ ਸਰਕਾਰਾਂ ਦੀ ਵੱਡੀ ਨਲਾਇਕੀ ਹੋਊਗੀ।
ਤਾਂ ਬਿਲਕੁਲ ਜੀ, ਗੱਲਬਾਤ ਕੀਤੀ ਆ ਕਿਸਾਨ ਆਗੂਆਂ ਦਾ ਇਹ ਕਹਿਣਾ ਹੈ ਕਿ ਜਿੰਨਾ ਸਾਨੂੰ ਉਮੀਦ ਸੀ ਉਸ ਤੋਂ ਵੱਧ ਜਿਹੜਾ ਇਕੱਠ ਹੈ, ਠਾਠਾ ਮਾਰਦਾ ਜਿਹੜਾ ਇਕੱਠ ਹੈ, ਇਸ ਜਿਹੜੀ ਰੈਲੀ, ਵਿਸ਼ਾਲ ਰੈਲੀ ਸਮਰਾਲਾ ਦੇ ਵਿੱਚ ਅੱਜ ਰੱਖੀ ਗਈ ਸੀ ਲੈਂਡ ਪੂਲਿੰਗ ਪਾਲਿਸੀ ਨੂੰ ਰੱਦ ਕਰਵਾਉਣ ਦੀ ਜਿੱਤ ਰੈਲੀ, ਉਸ ਦੇ ਵਿੱਚ ਜਿਹੜਾ ਵੱਧ ਚੜ ਕੇ ਹੋਇਆ। ਜੇ ਆਉਣ ਵਾਲੇ ਦਿਨਾਂ 'ਚ ਜਿਹੜੀਆਂ ਸਾਡੀਆਂ ਮੰਗਾਂ ਨੇ ਸਰਕਾਰ ਜੇ ਉਹ ਨਹੀਂ ਮੰਨਦੀ, ਚਾਹੇ ਉਹ ਪੰਜਾਬ ਸਰਕਾਰ ਹੈ ਚਾਹੇ ਉਹ ਕੇਂਦਰ ਸਰਕਾਰ ਹੈ, ਦੋਨਾਂ ਦੇ ਵੱਲ ਸਾਡੀਆਂ ਕਈ ਤਰ੍ਹਾਂ ਦੀਆਂ ਮੰਗਾਂ ਨੇ, ਜੇਕਰ ਉਹ ਨਹੀਂ ਮੰਨੀ ਮੰਨੀਆਂ ਜਾਂਦੀਆਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਜਿਹੜਾ ਹੋਰ ਤਿੱਖਾ ਕੀਤਾ ਜਾਵੇਗਾ। ਤਾਂ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।